ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਮਤਦਾਨ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਲੱਖੋਵਾਲ 'ਚ ਅਸੀਂ ਖੜੇ ਆ, ਜਿੱਥੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੇ ਵਿੱਚ ਬੂਥ ਜ਼ਰੂਰ ਬਣਾਇਆ ਗਿਆ, ਜਿੱਥੇ ਲੋਕਾਂ ਦੁਆਰਾ ਮਤਦਾਨ ਕਰਨਾ ਸੀ, ਲੇਕਿਨ ਕੱਲ ਦੇਰ ਰਾਤ ਇਸ ਪਿੰਡ ਦੇ ਵਿੱਚ ਗੋਲੀ ਚੱਲ ਚਲਾਈ ਗਈ। ਦੋ ਅਗਿਆਤ ਨੌਜਵਾਨਾਂ ਨੇ ਗੋਲੀ ਚਲਾਈ ਗਈ ਤੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀਪਿੰਦਰ ਦੀ ਇਸ ਗੋਲੀਬਾਰੀ ਦੇ ਵਿੱਚ ਮੌਤ ਹੋਈ ਹੈ। ਸੋ ਇਸ ਤੋਂ ਬਾਅਦ ਪਿੰਡ ਵਾਸੀਆਂ ਦੁਆਰਾ ਮਤਦਾਨਾਂ ਦਾ ਜਿਹੜੇ ਇਲੈਕਸ਼ਨਸ ਅੱਜ ਉਸ ਦਾ ਬਾਈਕਾਟ ਕੀਤਾ ਗਿਆ। ਸੋ ਹਲੇ ਤੱਕ ਸਵੇਰ ਦਾ ਕਿਸੇ ਨੇ ਵੀ ਇੱਕ ਵੀ ਅ, ਜਿਹੜਾ ਅ, ਕੋਈ ਵੀ ਵੋਟਰ ਹੈ, ਉਹ ਵੋਟ ਪਾਉਣ ਲਈ ਇਸ ਕੇਂਦਰ ਦੇ ਵਿੱਚ ਨਹੀਂ ਪੁੱਜਿਆ ਹੈ। ਸੋ ਇਸ ਤੋਂ ਪਹਿਲਾਂ ਦੇ ਹਾਲਾਤ ਅ, ਜਿਹੜੇ ਸੀ ਕਿ ਅ, ਲਗਾਤਾਰ ਲਗਾਤਾਰ ਜਿਹੜੇ ਅ, ਜਿਹੜੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਜਿੰਨੇ ਵੀ ਉਮੀਦਵਾਰ ਹੈ ਉਹਨਾਂ ਦੁਆਰਾ ਇਸ ਪਿੰਡ ਦੇ ਵਿੱਚ ਆ ਕੇ ਵੀ ਵੋਟ ਮੰਗੀਆਂ ਗਈਆਂ ਸੀ, ਲੇਕਿਨ ਕੱਲ ਦੀ ਗੋਲੀਬਾਰੀ ਤੋਂ ਬਾਅਦ ਪਿੰਡ ਦੇ ਅ, ਜਿ- ਜਿੰਨੇ ਵੀ ਵੋਟਰ ਹੈ, ਇਸ ਪਿੰਡ ਦੇ ਵੋਟਰਾਂ ਦੁਆਰਾ ਇਹ ਮਤਦਾਨ ਜਿਹੜੇ ਕਿ ਅੱਜ ਕੀਤੇ ਜਾਣੇ ਆ, ਉਹਨਾਂ ਦਾ ਬਾਈਕਾਟ ਕੀਤਾ ਗਿਆ ਤੇ ਹਾਲਾਂਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਆ।
ਤਿੰਨ ਵੋਟਾਂ ਪਈਆਂ, ਤਿੰਨ।
ਸੋ ਪਿੰਡ ਦੇ ਲੋਕਾਂ ਨਾਲ ਵੀ ਅਸੀਂ ਜਾ ਕੇ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਤੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਵੀ ਇਲੈਕਸ਼ਨ ਕਮਿਸ਼ਨ ਦੁਆਰਾ ਕਈ ਟੀਮਾਂ ਬਣਾਈਆਂ ਗਈਆਂ। ਇਸ ਤੋਂ ਪਹਿਲਾਂ ਵੋਟਰਾਂ ਨੂੰ ਲਗਾਤਾਰ ਜਾਗਰੂਕ ਵੀ ਕੀਤਾ ਜਾ ਰਿਹਾ। ਸੋ ਪੁਲਿਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪ੍ਰਬੰਧ ਜ਼ਰੂਰ ਪੁਖਤਾ ਕੀਤੇ ਗਏ ਹੈ, ਲੇਕਿਨ ਕੱਲ ਜਿਹੜੀ ਗੋਲੀਬਾਰੀ ਹੋਈ ਆ ਉਸ ਤੋਂ ਲੋਕ ਵੀ ਡਰੇ ਹੋਏ ਆ। ਸੋ ਉਮੀਦਵਾਰਾਂ ਦਾ ਵੀ ਬਾਈਕਾਟ ਕੀਤਾ ਗਿਆ ਹੈ ਤੇ ਨਾਲ ਹੀ ਜਿਹੜੇ ਇਲੈਕਸ਼ਨਾਂ ਦਾ ਜਿਹੜੇ ਕਿ ਅੱਜ ਮਤਦਾਨ ਹੈ, ਉਹਨਾਂ ਦਾ ਵੀ ਬਾਈਕਾਟ ਕੀਤਾ ਗਿਆ ਹੈ ਤੇ ਕਿਹਾ ਜਾ ਰਿਹਾ ਕਿ ਆਰੋਪੀਆਂ ਨੂੰ ਸਜ਼ਾ ਦਿਵਾਉਣਾ ਪਿੰਡ ਵਾਲਿਆਂ ਦਾ ਜਿਹੜਾ ਲਗਾਤਾਰ ਪੁਲਿਸ ਕੋਲੋਂ ਮੰਗ ਚੁੱਕੀ ਜਾ ਰਹੀ ਹੈ ਕਿ ਆਰੋਪੀਆਂ ਨੂੰ ਸਜ਼ਾ ਦਿੱਤੀ ਜਾਏ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਦੁਆਰਾ ਮਾਮਲਾ ਵੀ ਦਰਜ ਕੀਤਾ ਗਿਆ ਤੇ ਜਗ੍ਹਾ ਜਗ੍ਹਾ ਤੇ ਆਰੋਪੀਆਂ ਨੂੰ ਫੜਨ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਅਮਿਤ ਸ਼ਰਮਾ, Punjab Tak, Amritsar.